ਅੱਜ ਅਜੋਕੀ ਨੌਜਵਾਨੀ, ਤੁਸੀਂ ਦੇਖਿਆ ਹੋਊਗਾ ਤੁਹਾਡੀ ਪੀੜ੍ਹੀ ਦੀ ਅਸੀਂ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਵਾਲੀਆਂ ਪੀੜ੍ਹੀਆਂ ਜਿਹੜੀਆਂ, ਆਪਾਂ ਥੋੜ੍ਹੀ ਜਿਹੀ ਪਿਛਲੀਆਂ ਪੀੜ੍ਹੀਆਂ ਦੇ ਵਿੱਚ ਜਾਈਏ ਤਾਂ ਇਹ ਤਲਾਕ ਵਰਗੇ ਸ਼ਬਦ ਸਾਡੇ ਸਿੱਖ ਸਮਾਜ ਦੇ ਉੱਪਰ ਜਿਹੜਾ ਧੱਬਾ ਲੱਗੇ ਹੋਏ ਨੇ, ਇਹ ਸ਼ਬਦ ਬੜੇ ਘੱਟ ਹੀ ਨਾਮਾਤਰ ਹੀ ਸੀ, ਕੋਈ ਉਹ ਸ਼ਾਇਦ ਹੋਵੇ ਘਟਨਾ ਜਿਹਦਾ ਜ਼ਿਕਰ ਹੁੰਦਾ ਹੋਵੇ, ਪਰ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਟਿਕ ਨਹੀਂ ਰਹੇ।
ਜੀ,
ਉਹਦਾ ਕਾਰਨ ਕੀ ਸਮਝਦੇ ਹੋ? ਅਤੇ ਨਾਲ ਦੀ ਨਾਲ ਸਾਨੂੰ ਸੁਝਾਅ ਵੀ ਦਿਓ, ਕਾਰਨ ਕੀ ਨੇ ਰਿਸ਼ਤੇ ਨਾ ਟਿਕਣ ਦੇ, ਜਿਹੜੀ ਬੇਵਸਾਈ ਲੱਗੀ ਹੋਈ ਹੈ, ਜਿਹੜੀ ਇੰਨੇ ਟੁੱਟਦੇ ਨੇ ਰਿਸ਼ਤੇ, ਇਹਨਾਂ ਦਾ ਕਾਰਨ ਅਤੇ ਇਹਦਾ ਉਪਾਅ ਕੀ ਹੋ ਸਕਦਾ ਹੈ? ਇਹ ਜਿਹੜਾ ਲੜਕੇ ਅਤੇ ਲੜਕੀ ਜਿਹੜੇ ਕਿ ਗ੍ਰਹਿਸਤ ਨੂੰ ਮਜ਼ਬੂਤ, ਜਾਂ ਇਹ ਇਕੱਲੇ ਕਪਲਸ ਲਈ ਨਹੀਂ, ਸਾਰਿਆਂ ਦੇ ਲਈ, ਸਾਰੇ ਪਰਿਵਾਰਾਂ ਦੇ ਲਈ ਵੀ, ਉਹ ਜਿਹੜੀ ਮਰਜ਼ੀ ਅਵਸਥਾ ਹੋ ਸਕਦੀ ਹੈ, ਕਿ ਗ੍ਰਹਿਸਥੀ ਨੂੰ ਮਜ਼ਬੂਤ ਕਿੰਝ ਕੀਤਾ ਜਾ ਸਕਦਾ ਹੈ ਗੁਰਬਾਣੀ ਦੇ ਆਧਾਰ ਦੇ ਉੱਪਰ? ਜੀ।
ਇਹ ਜਿਹੜਾ ਗ੍ਰਹਿਸਥ ਜੀਵਨ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਸਾਨੂੰ ਸਮਝਾਇਆ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਹਿਤ ਮਰਿਆਦਾ ਸਾਡੀ ਪ੍ਰਮਾਣਿਤ ਹੈ,
ਜੀ, ਜੀ, ਹਾਂਜੀ,
ਉਸ ਰਹਿਤ ਮਰਿਆਦਾ ਦੇ ਵਿੱਚ ਵਿਆਹ ਸੰਸਕਾਰ ਤਾਂ ਹੈਗਾ ਪਰ ਉਹਦੇ 'ਚ ਤਲਾਕ ਸੰਸਕਾਰ ਨਹੀਂ ਹੈ।
ਜੀ, ਹੂੰ
ਨਾ ਕੋਈ ਸਾਡੀ ਰਹਿਤ ਮਰਿਆਦਾ 'ਚ ਸਿੱਖੀ 'ਚ ਰੱਖਿਆ ਹੀ ਨਹੀਂ।
ਬਿਲਕੁਲ ਜੀ।
ਜਦੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਹੋ ਗਏ ਤਾਂ ਉੱਥੇ ਹੀ ਨਿਭਾਉਣੀ ਹੈ। ਸਾਡੀਆਂ ਤੇ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਦੀਆਂ ਮਾਤਾਵਾਂ ਹੁੰਦੀਆਂ ਸੀ ਸਾਡੀਆਂ, ਸਾਤੋਂ ਪਹਿਲੀ ਪੀੜ੍ਹੀ ਮਾਤਾਵਾਂ, ਚਾਚੀਆਂ ਤਾਈਆਂ ਜਿਹੜੀਆਂ ਸਾਡੀਆਂ, ਉਹਨਾਂ ਦੀਆਂ ਮਾਵਾਂ ਜਾਂ ਉਹ ਆਪਣੀਆਂ ਕੁੜੀਆਂ ਨੂੰ ਵਿਆਹ ਦੇ ਵੇਲੇ ਇਹ ਕਹਿ ਕੇ ਤੋਰਦੀਆਂ ਹੁੰਦੀਆਂ ਸਨ, ਇਹ ਮੈਂ ਬਜ਼ੁਰਗ ਆਪਣਾ ਮਾਈਆਂ ਤੋਂ ਸੁਣਿਆ ਹੈ
ਹਾਂਜੀ, ਜੀ ਜੀ, ਹਾਂਜੀ,
ਵੀ ਸਾਡੀ ਜਿਹੜੇ ਸਹੁਰੇ ਪਿੰਡ ਅਸੀਂ ਚਲੇ ਗਏ, ਬਸ ਉੱਥੇ ਸਾਡੀ ਅੰਤਮ ਸੰਸਕਾਰ ਹੀ ਹੋਣਾ, ਨਹੀਂ ਸਾਡੀ ਜ਼ਿੰਦਗੀ ਉੱਥੇ ਹੀ ਬੀਤਣੀ ਹੈ।
ਵਾਹਿਗੁਰੂ ਜੀ, ਬਿਲਕੁਲ।
ਇਹ ਇਹ ਸਾਡੀ ਸਮਾਜਿਕ ਪਰੰਪਰਾ ਸੀ ਇੰਨੀ ਮਜ਼ਬੂਤ ਸੀ, ਉਹਨੂੰ ਪੜ੍ਹਾਇਆ ਹੀ ਇਹ ਜਾਂਦਾ ਸੀ।
ਜੀ, ਜੀ, ਹੂੰ
ਜਿਹੜੀ ਤੁਸੀਂ ਕਹਿੰਦੇ ਵੀ ਟੁੱਟਦੇ ਕਿਉਂ ਹੈ, ਉਹਨੂੰ ਪੜ੍ਹਾਇਆ ਹੀ ਇਹ ਜਾਂਦਾ ਸੀ ਵੀ ਧੀਏ, ਅੱਜ ਤੋਂ ਬਾਅਦ ਤੇਰਾ ਸਭ ਕੁਝ ਸਹੁਰਾ ਪਰਿਵਾਰ ਹੈ।
ਹਾਂਜੀ, ਜੀ।
ਆਪਾਂ ਇਹਨੂੰ ਜੇ ਤਰਕ ਸੰਗਤ ਗੱਲ ਕਰਨੀ ਹੋਵੇ ਅੱਜ ਦੇ ਬੋਲੀ ਦੇ ਵਿੱਚ,
ਹਾਂਜੀ,
ਜੇ ਹੁਣ ਬਾਠ ਦੇ ਘਰ ਕੋਈ ਹੋਰ ਗੋਤ ਦੀ ਵਿਆਹ ਕੇ ਆ ਗਈ, ਤਾਂ ਆਪਾਂ ਉਹਨੂੰ ਵੀ ਮਿਸਿਜ ਬਾਠ ਕਹਿੰਦੇ ਹਾਂ।
ਹਾਂਜੀ, ਜੀ।
ਇਹਦਾ ਕੀ ਭਾਵ ਹੈ ਵੀ ਤੁਸੀਂ ਇਸ ਪਰਿਵਾਰ ਦੇ ਪਰੰਪਰਾ ਦੇ ਅਨੁਸਾਰ ਜ਼ਿੰਦਗੀ ਜਿਊਣੀ, ਉਹ ਰਹਿਣਾ ਬਣ ਕੇ ਰਹਿਣਾ।
ਜੀ? ਜੀ।
ਸ਼ਰਮਿਆਂ ਦੇ ਵਿਆਹੀ ਗਈ, ਭਾਵੇਂ ਉਹਦਾ ਗੋਤ ਕੋਈ ਹੋਰ ਸੀ, ਉਹ ਵੀ ਮਿਸਿਜ ਸ਼ਰਮਾ ਹੋ ਗਈ।
ਹੂੰ ਮਿਸਿਸ ਸ਼ਰਮਾ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ। ਇਹ ਜਿਹੜੀਆਂ ਪਰੰਪਰਾਵਾਂ, ਇਹਦੇ ਚੋਂ ਸਾਨੂੰ ਇਹ ਗੱਲ ਨਿਕਲਦੀ ਹੈ ਸਿਧਾਂਤ, ਜਿਹੜੀਆਂ ਸਾਡੀਆਂ ਧੀਆਂ ਦੂਜੇ ਘਰ ਜਾਂਦੀਆਂ, ਦੂਜੀਆਂ ਸਾਡੇ ਆਉਂਦੀਆਂ, ਵੀ ਧੀਏ ਤੈਂ ਉਸ ਘਰ ਦੀ ਚੰਗੀ ਪਰੰਪਰਾ ਤੇ ਉਲਟ ਕਦੇ ਨਹੀਂ ਜਾਣਾ।
ਜੀ।
ਤੈਂ ਉਸ ਘਰ ਦੀ ਚੰਗੀ ਪਰੰਪਰਾ ਦੇ ਉਲਟ ਕਦੇ ਨਹੀਂ ਜਾਣਾ ਤੇ ਆਪਣੀ ਮਨਮਾਨੀ ਨਹੀਂ ਕਰਨੀ। ਤੇ ਮੈਂ ਸਿਧਾਂਤਕ ਗੱਲ ਇੱਕ ਹੋਰ ਦੱਸਾਂ, ਮੈਨੂੰ ਤਾਂ ਬੜੀ ਕਈ ਵਾਰ ਅਜੀਬ ਜਿਹੀ ਗੱਲ ਲੱਗਦੀ ਹੈ।
ਜੀ।
ਸਾਡੀਆਂ ਬੱਚੀਆਂ ਜਿਹੜੀਆਂ ਉਹ ਇਹੀ ਕਰਦੀਆਂ ਰਹਿੰਦੀਆਂ, ਸੁਭਾਵਿਕ ਹੈ ਇਹ, ਇਹਨੂੰ ਆਪਾਂ ਸੰਤੁਲਨ ਤਾਂ ਬਣਾ ਸਕਦੇ ਹਾਂ ਪਰ ਇਹ ਭਾਵਨਾ ਖਤਮ ਨਹੀਂ ਹੁੰਦੀ, ਮੇਰੇ ਪੇਕੇ, ਮੇਰੀ ਮਾਂ, ਠੀਕ ਹੈ।
ਜੀ। ਜੀ। ਹਾਂਜੀ।
ਤੇ ਉਹ ਕੁੜੀਆਂ ਵਿਆਹ ਕੇ ਆਪਣੀ ਮੇਰੀ ਮਾਂ ਮੇਰੀ ਮਾਂ ਕਹੀ ਜਾਣਗੀਆਂ, ਜਦੋਂ ਕਿ ਸੱਚ ਇਹ ਲਓ ਹਰਕੀਰਤ ਸਿੰਘ ਸੁਣੋ ਦੁਨੀਆ ਦਾ ਸੱਚ, ਜਿਹੜੀ ਮਾਂ ਏ ਉਹ ਧੀ ਨੂੰ ਆਪਣੀ ਵਿਰਾਸਤ ਦਾ ਮਾਲਕ ਨਹੀਂ ਬਣਾਉਂਦੀ।
ਜੀ। ਜੀ। ਬਿਲਕੁਲ ਜੀ। ਹੂੰ। ਜੀ।
ਮਾਂ ਆਪਣੀ ਧੀ ਨੂੰ ਆਪਣੀ ਵਿਰਾਸਤ ਦਾ ਮਾਲਕ ਨਹੀਂ ਬਣਾਉਂਦੀ।
ਹੂੰ। ਬਿਲਕੁਲ ਜੀ, ਉਹ ਆਪਣੇ ਪੁੱਤਰ ਨੂੰ ਬਣਾ ਕੇ ਜਾਊਗੀ।
ਹਾਂਜੀ, ਜਿਹੜੀ ਸੱਸ ਹੈ ਉਹਦੀ ਵਿਰਾਸਤ ਦਾ, ਉਹਦੇ ਘਰ-ਬਾਰ ਦਾ, ਹਾਲਾਂਕਿ ਉਹਦੇ ਜੰਮੇ ਮੁੰਡੇ ਘਰ ਵਾਲੇ ਦੀ ਵੀ ਮਾਲਕਣ ਉਹ ਹੋ ਜਾਂਦੀ ਹੈ।
ਹੂੰ। ਹੂੰ।
ਤੇ ਤੁਸੀਂ ਸਮਾਜ ਦੀ ਤਰਾਸਦੀ ਜਾਂ ਆਪਾਂ ਇਹਨੂੰ ਅਕਲਮੰਦੀ ਕੀ ਕਹਾਂਗੇ ਵੀ ਆਪਣੀ ਜਿਹਨੇ ਜੰਮਿਆ ਉਹ ਮਾਂ ਪੂਜਣ ਯੋਗ ਹੈ, ਸਤਿਕਾਰਯੋਗ ਹੈ।
ਜੀ। ਬਿਲਕੁਲ ਜੀ।
ਪਰ ਜਿਸ ਮਾਂ ਨੇ ਆਪਣੇ ਪੁੱਤ ਤੱਕ ਆਪਣੀਆਂ ਆਂਦਰਾਂ ਜਿਸ ਬੱਚੀ ਨੂੰ ਦੇ ਦਿੱਤੀਆਂ ਤੇ ਆਪਣੇ ਘਰ ਦੀ ਵਿਰਾਸਤ ਨੂੰਹ ਸੱਸ ਤੋਂ ਹੀ ਆਉਂਦੀ ਹੈ ਨਾ, ਤੇ ਉਹਨੂੰ ਸਾਰੀ ਉਮਰ ਨੂੰਹਾਂ ਨਿੰਦਣ ਤੇ ਉਹਦੇ ਨਾਲ ਲੜਾਈ ਝਗੜੇ 'ਚ ਰੱਖੀ ਲੱਗੀਆਂ ਰਹਿੰਦੀਆਂ।
ਹੂੰ। ਬਿਲਕੁਲ ਜੀ। ਹੂੰ।
ਜਿਹੜੀ ਤੁਸੀਂ ਟੁੱਟਣ ਦੀ ਗੱਲ ਕਰਦੇ ਆ,
ਜੀ।
ਜਦੋਂ ਸਹੁਰੇ ਆਉਂਦੀ ਹੈ ਕੁੜੀ ਜਾਂ ਸਾਡੀ ਜਾਂਦੀ ਹੈ ਤਾਂ ਵਿਦਵਾਨਾਂ ਨੇ ਇਹ ਗੱਲ ਕਹੀ ਹੈ ਵੀ ਜਿੰਨੀ ਛੇਤੀ ਉਹ ਆਪਣੇ ਪੇਕਿਆਂ ਦਾ ਮੋਹ ਛੱਡ ਕੇ ਆਪਣੇ ਸਹੁਰੇ ਪਰਿਵਾਰ ਨੂੰ ਅਪਣਾ ਲੂਗੀ, ਉਨੀ ਸੁਖੀ ਰਹਿੰਦੀ ਹੈ, ਉਨੀ ਸੁਖੀ ਰਹਿੰਦੀ ਹੈ ਉਹ।
ਹੂੰ। ਬਿਲਕੁਲ ਜੀ। ਹੂੰ।
ਤੇ ਫਿਰ ਜਿੰਨਾ ਇਹ ਨਹੀਂ ਹੈ ਵੀ ਜਿੱਥੇ ਤੁਸੀਂ ਜੰਮਿਆ ਪਲੀਆਂ ਉਹ ਮੋਹ ਛੱਡਣੇ ਜਾਂ ਰਿਸ਼ਤੇ ਛੱਡਣੇ, ਇਹ ਤਾਂ ਸਿੱਖੀ ਨੇ ਨਹੀਂ ਨਾ ਕਿਹਾ।
ਜੀ।
ਪਰ ਜਿੱਥੇ ਤੇਰੀ ਅਗਲੀ ਜ਼ਿੰਦਗੀ ਹੈ, ਤੇਰੇ ਅੱਗੇ ਕੁੱਖੋਂ ਜੰਮ ਕੇ ਤੇਰੀ ਪੀੜ੍ਹੀ ਨੇ ਜਿਸ ਦਾ ਵਿਰਾਸਤ ਬਣਨਾ ਹੈ, ਮਾਲਕ ਬਣਨਾ ਹੈ, ਤੇ ਤੂੰ ਉਹਨੂੰ ਐਵੇਂ ਨਿੰਦੀ ਜਾਵੇਂ ਜਾਂ ਉੱਥੇ ਜਾ ਕੇ ਭੁਲੇਖਿਆਂ 'ਚ ਝਗੜੇ ਖੜੀ ਕਰੀ ਜਾਵੇਂ।
ਹੂੰ।
ਤੇ ਕਾਹੇ ਪੂਤ ਝਗਰਤ ਹਉ ਸੰਗ ਬਾਪ,
ਜੀ।
ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਿਣੇ ਵਡੀਰੇ ਤੁਮ ਹੋ, ਤਿਨ ਸੰਗ ਝਗਰਤ ਪਾਪ।
ਹੂੰ। ਜਗਤ ਹਉ ਸੰਗ ਬਾਪ। ਜੀ।
ਜਿਹੜੇ ਸੱਸ ਸਹੁਰਾ ਉਹਨੇ ਮੁੰਡੇ ਦੇ ਮਾਂ ਪੁੱਤ ਹੁੰਨੇ ਆ।
ਹੂੰ।
ਗੁਰਬਾਣੀ 'ਚ ਗੁਰੂ ਨਾਨਕ ਦੇਵ ਸਤਿਗੁਰੂ ਮਹਾਰਾਜ ਕਹਿੰਦੇ ਵੀ ਉਹਨਾਂ ਨਾਲ ਝਗੜਨਾ ਪਾਪ ਹੁੰਦਾ। ਫਿਰ ਅਸੀਂ ਕਹੀ ਜਾਂਦੇ ਮੇਰਾ ਮਾੜਾ ਕਾਹਤੇ ਹੋ ਗਿਆ, ਮੇਰਾ ਪੁੱਤ ਨਲਾਇਕ ਕਾਹਤੇ ਨਿਕਲਿਆ ਆ।
ਜੀ।
ਮਹਾਰਾਜ ਕਹਿੰਦੇ ਜਦ ਤੂੰ ਆਪਣੇ ਸੱਸ ਸਹੁਰੇ ਆਪਣੇ ਮਾਂ ਬਾਪ ਦੇ ਨਾਲ ਝਗੜਦਾ ਰਿਹਾ, ਤੂੰ ਪਾਪ ਕਰਦਾ ਸੀ ਨਾ, ਤੇ ਪਾਪਾਂ ਦਾ ਫਲ ਤਾਂ ਭੋਗੇਗਾ ਨਾ।
ਜੀ। ਹੂੰ।
ਜਿਨ ਕੇ ਜਣੇ ਵਡੀਰੇ ਤੁਮ ਹੋ ਤਿੰਨ ਸੰਗ ਝਗਰਤ ਪਾਪ, ਉਹਨਾਂ ਨਾਲ ਬੇਲੋੜਾ ਝਗੜਨਾ ਤੇ ਬੇਲੋੜ ਬਹਿਸ ਕਰਨੀ ਪਾਪ ਹੈ। ਤੇ ਜਿਹੜੇ ਨਿਆਣੇ ਸਾਡੇ ਆਪਣੇ ਮਾਂ-ਬਾਪ ਸੱਸ ਸਹੁਰੇ ਦੀ ਨਕਦਰੀ ਤੇ ਧਰਕਾਰ ਕਰਦੇ ਨੇ, ਉਹ ਤਾਂ ਫਿਰ ਪਾਪ ਨਹੀਂ, ਉਹ ਤਾਂ ਬੱਜਰ ਪਾਪ ਤੇ ਮਹਾਪਾਪ ਹੁੰਦੇ ਆ।
ਜੀ। ਬਿਲਕੁਲ ਜੀ।
ਤੇ ਇਸ ਤਰ੍ਹਾਂ ਦਾ ਸਾਡੀ ਗੁਰਬਾਣੀ ਜਿਹੜੀ ਤੁਸੀਂ ਕਹਿੰਦੇ ਵੀ ਵੀ ਜਿਹੜਾ ਸਾਡੇ ਸਮਾਜ ਦੇ ਰਿਸ਼ਤਿਆਂ 'ਚ ਖੱਲਰ ਜਿਹਾ ਪੈ ਗਿਆ, ਖਲਾਜ ਆ ਗਿਆ,
ਹਾਂਜੀ।
ਸਾਨੂੰ ਰਿਸ਼ਤਿਆਂ ਦੀ ਕਦਰ ਨਹੀਂ ਰਹੀ।
ਬਿਲਕੁਲ ਜੀ।
ਵੈਸੇ ਤਾਂ ਗੁਰਬਾਣੀ ਨੇ ਸਮਝਾਇਆ ਸੀ, ਕਈ ਵਾਰ ਅਸੀਂ ਜ਼ਿਆਦਾ ਮੋਹ 'ਚ ਫਸ ਜਾਂਦੇ ਹਾਂ।
ਹਾਂਜੀ।
ਜਿਵੇਂ ਮਹਾਭਾਰਤ ਦਾ ਧ੍ਰਿਸ਼ਟ ਰਾਸ਼ਟਰ ਧ੍ਰਿਤਰਾਸ਼ਟਰ ਸੀ, ਦੁਰਯੋਧਨ ਦੇ ਮੋਹ 'ਚ ਫਸ ਗਿਆ ਸੀ, ਮਹਾਭਾਰਤ ਹੋ ਗਿਆ ਸੀ।
ਹੂੰ। ਜੀ।
ਅਸੀਂ ਵੀ ਆਪਣੇ ਬੱਚਿਆਂ ਦੇ ਮੋਹ 'ਚ ਫਸ ਜਾਂਦੇ। ਸਤਿਗੁਰੂ ਮਹਾਰਾਜ ਨੇ ਤਾਂ ਕਿਹਾ ਸੀ, ਨਿਜ ਕਰ ਦੇਖਿਓ ਜਗਤ ਮੈਂ।
ਹੂੰ।
ਨਿਜ ਕਰ ਹੁੰਦਾ ਪਰਸਨਲੀ।
ਜੀ।
ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾ।
ਨਾ ਹੈ। ਹਾਂਜੀ ਉਹ।
ਇਹ ਇਹ ਅੱਜ ਤੁਕ ਲਾਗੂ ਹੋ ਰਹੀ ਹੈ। ਜਿਹੜੇ ਬੱਚਿਆਂ ਬਾਰੇ ਤੁਸੀਂ ਮੇਰੇ ਤੋਂ ਸਵਾਲ ਪੁੱਛਦੇ ਆ, ਜਿੰਨੀ ਦੇਰ ਉਹ ਛੋਟੇ ਹੁੰਨੇ ਮਾਂ-ਬਾਪ ਤੇ ਨਿਰਭਰ ਹੁੰਨੇ, ਉਨੀ ਦੇਰ ਇਹ ਮੰਮੀ ਡੈਡੀ ਜੀ ਹੁੰਨੇ ਆ।
ਹਾਂਜੀ। ਹੂੰ।
ਜਦੋਂ ਆਪ ਆਪਣੇ ਪੈਰਾਂ ਦੇ ਉੱਤੇ ਹੋ ਗਏ, ਲੋੜ ਖਤਮ ਹੋ ਗਈ, ਤੇ ਫਿਰ ਰਿਸ਼ਤਿਆਂ ਦਾ ਸਤਿਕਾਰ, ਰਿਸ਼ਤਿਆਂ ਦੀ ਟੁੱਟ ਭੱਜ ਹੈ ਜਿਹੜੀ ਚੱਲ ਰਹੀ ਹੈ, ਅੱਜ ਵੀ ਚੱਲ ਰਹੀ ਹੈ।
ਜੀ।
ਉਰੇ ਰਹਿੰਦੇ ਬੱਚਿਆਂ ਨੇ ਆਪਣੇ ਵਡੇਰਿਆਂ ਦਾ ਸਤਿਕਾਰ ਕਰਨਾ ਛੱਡ ਦਿੱਤਾ। ਮੈਂ ਜਾਂਦਾ ਜਾਂਦਾ ਇੱਕ ਮਹਾਤਮਾ ਗਾਂਧੀ ਜੀ ਦੀ ਗੱਲ ਤੁਹਾਨੂੰ ਸੁਣਾਉਣਾ ਹੈ।
ਜੀ।
ਉਹਨਾਂ ਕੋਲ ਇੱਕ ਬਿਰਧ ਆਸ਼ਰਮ ਦੇ ਪ੍ਰਬੰਧਕ ਮੈਨੇਜਰ
ਹੂੰ।
ਚਲੇ ਗਏ ਵੀ ਮਹਾਤਮਾ ਗਾਂਧੀ ਜੀ, ਸਾਨੂੰ ਤੁਸੀਂ ਅਸੀਂ ਦਿਓ ਬਿਰਧ ਆਸ਼ਰਮ ਦਾ ਅਸੀਂ ਉਦਘਾਟਨ ਕਰਾਉਣਾ, ਤੁਸੀਂ ਸਾਡੇ ਆਓ ਮੁੱਖ ਮਹਿਮਾਨ ਬਣ ਕੇ।
ਜੀ।
ਮਹਾਤਮਾ ਗਾਂਧੀ ਜੀ ਕਹਿੰਦੇ ਵੀ ਮੈਂ ਨਹੀਂ ਆਉਣਾ ਤੁਹਾਡੇ ਉਦਘਾਟਨ ਤੇ। ਉਹ ਕਹਿੰਦੇ ਅਸੀਂ ਬੜੇ ਮਾਣ ਨਾਲ ਆਏ, ਤੁਹਾਨੂੰ ਇੱਜ਼ਤ ਮਾਣ ਦੇਣਾ, ਉਦਘਾਟਨ ਕਰਨਾ ਹੈ।
ਹੂੰ। ਜੀ।
ਤੇ ਮਹਾਤਮਾ ਗਾਂਧੀ ਜੀ ਕਹਿੰਦੇ ਵੀ ਮੈਨੂੰ ਸ਼ਰਮ ਆਉਂਦੀ ਹੈ ਵੀ ਹਿੰਦੁਸਤਾਨ ਦੀ ਧਰਤੀ ਉੱਤੇ ਬਿਰਧ ਆਸ਼ਰਮ ਖੁੱਲਣ ਲੱਗੇ, ਲੋਕ ਆਪਣੇ ਬਿਰਧ ਬਜ਼ੁਰਗਾਂ ਨੂੰ ਘਰ ਤੋਂ ਕੱਢ ਕੇ ਇਹਨਾਂ 'ਚ ਭੇਜੇ ਕਰਨਗੇ, ਇਹ ਤਾਂ ਸਾਡੇ ਕਲਚਰ ਦੇ ਲਈ ਸ਼ਰਮ ਦੀ ਗੱਲ
ਹੂੰ। ਹੂੰ। ਬਿਲਕੁਲ ਜੀ ਬਾਠ ਸਾਹਿਬ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਇੱਥੇ, ਪਰ ਕਹਿੰਦੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।
ਜੀ।
ਕੁਝ ਬੱਚੇ ਨੇ ਜਿਹੜੇ ਮਾਂ-ਬਾਪ ਦਾ ਪੂਰਾ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਗ੍ਰਹਿਸਥ ਦੇ ਵਿੱਚ ਬੱਚਿਆਂ ਨੂੰ ਵੀ ਕਿਸ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਵੇ ਕਿ ਆਉਣ ਵਾਲੇ ਸਮੇਂ 'ਚ ਉਹ ਪਿਆਰ ਭਾਵਨਾ ਪਰਿਵਾਰ 'ਚ ਬਣੀ ਰਹੇ, ਜਿਸ ਤਰ੍ਹਾਂ ਦੀ ਗੁਰਬਾਣੀ ਸਾਨੂੰ ਸੋਝੀ ਦਿੰਦੀ ਹੈ। ਜੀ।
ਇਹਦਾ ਜਿਹੜਾ ਬੁਨਿਆਦੀ ਕਾਰਨ ਹੈ ਜੀ, ਉਹ ਮੇਰੀ ਪੀੜ੍ਹੀ ਤੋਂ ਜ਼ਿਆਦਾ ਚੱਲਿਆ ਸੀ
ਜੀ।
ਵੀ ਬੱਚਿਆਂ ਨੂੰ ਜੀ ਐਜੂਕੇਟਿਡ ਕਰ ਦਿਓ ਜੀ, ਬਸ ਫਿਰ ਪਾਰੇ ਨਿਆਰੇ ਸਭ ਕੁਝ।
ਹੂੰ।
ਹੁਣ ਜਦੋਂ ਐਜੂਕੇਟਿਡ ਕੀਤੇ, ਉਹਨਾਂ ਮਾਇਆ ਮਿਲੀ ਨਾ ਰਾਮ।
ਹੂੰ।
ਅਸੀਂ ਆਪਣੇ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਤਾਂ ਬੱਚਿਆਂ ਨੂੰ ਗੁਰਦੁਆਰੇ ਮੰਦਰਾਂ 'ਚ ਭੇਜਦੇ ਹੁੰਦੇ ਸੀ, ਉੱਥੋਂ ਸਾਡੇ ਸੰਸਕਾਰ ਬਣਦੇ ਸੀ।
ਜੀ।
ਹੁਣ ਨਹੀਂ ਜੀ, ਹੁਣ ਤਾਂ ਬੱਚੇ ਦਾ ਇਮਤਿਹਾਨ ਆ ਗਏ ਜੀ, ਢਾਈ ਸਾਲ ਦੇ ਬੱਚੇ ਨੂੰ ਤਾਂ ਤੁਸੀਂ ਪਲੇ ਸਕੂਲ ਚ ਲਾ ਦਿੰਦੇ ਆ, ਉਹਨੇ ਧਰਮ ਕਦੋਂ ਸਿੱਖਣਾ ਹੈ?
ਜੀ। ਹੂੰ।
ਜਦੋਂ ਸੰਗਰਾਂਦ, ਪੂਰਨਮਾਸੀ, ਪੁੰਨਿਆ ਮੰਦਰ ਗੁਰਦੁਆਰਿਆਂ ਦੇ ਵਿੱਚ ਤੁਹਾਡੇ ਧਾਰਮਿਕ ਸਮਾਗਮ ਨੇ, ਉਹ ਪੜ੍ਹਨ ਗਏ ਵੇ ਹੁੰਦੇ ਆ।
ਜੀ।
ਕਿੱਥੋਂ ਧਰਮ ਸਿੱਖਾਂਗੇ ਜਿਹੜਾ ਆਪਾਂ ਕਹਿੰਦੇ ਧਰਮ ਦੀ ਗੱਲ ਹੈ?
ਹੂੰ ਅਧਿਆਤਮਿਕ ਵਿੱਦਿਆ ਦੀ ਗੱਲ।
ਸਾਨੂੰ ਬੱਚਿਆਂ ਨੂੰ ਤਾਂ ਅਧਿਆਤਮਿਕ ਵਿੱਦਿਆ, ਚੰਗੀ ਅਧਿਆਤਮਿਕ ਚੰਗੀ ਵਿੱਦਿਆ ਹੀ ਸਾਡੇ ਸਮਾਜ ਦੀਆਂ ਪਰੰਪਰਾਵਾਂ ਤੇ ਰਾਹ ਦਸੇਰਾ ਬਣਦੀ ਹੈ।
ਜੀ।
ਉਹ ਅਸੀਂ ਛੱਡਤੀ। ਸਾਡੇ ਬੱਚਿਆਂ ਨੇ ਤਾਂ ਹੁਣ ਨੱਕ ਦੇ ਸਰਵਣ ਭਗਤ ਦੀ ਗੱਲ ਸੁਣਨੀ, ਉਹ ਗੁਰਦੁਆਰੇ ਮੰਦਰਾਂ ਜਾ ਕੇ ਮਿਲੂਗੀ ਨਾ।
ਹੂੰ। ਬਿਲਕੁਲ ਜੀ।
ਤੇ ਉਹਨਾਂ ਦੇ ਤਾਂ ਰਿਸ਼ਤੇ ਕੈਲਕੂਲੇਸ਼ਨ ਦੇ ਆ ਵੀ ਡੈਡੀ ਮੋਬਾਈਲ ਲੈ ਦੇ ਮੈਨੂੰ, ਆ ਆਊਟ ਗੋਇੰਗ ਕਰਾ ਲਿਆ ਸੰਡੇ ਨੂੰ।
ਹੂੰ। ਹੂੰ।
ਇਹ ਗੱਲਾਂ ਹੁਣ ਤਾਂ ਪਰਿਵਾਰਾਂ 'ਚ।
ਬਿਲਕੁਲ ਜੀ।
ਤੇ ਜਦੋਂ ਇਹੋ ਜਿਹਾ ਕਲਚਰ ਹੈ ਤੇ ਉਹਦੇ 'ਚ ਤੁਸੀਂ ਕਹੋ ਵੀ ਵੱਡੇ ਹੋ ਕੇ ਉਹ ਵਡੇਰਿਆਂ ਦਾ ਸਤਿਕਾਰ ਕਰਨਗੇ। ਇੱਕ ਗੱਲ ਇਹ ਵੀ ਹੈ, ਜੇ ਉਹ ਸਾਨੂੰ ਦੇਖਣਗੇ ਵੀ ਅਸੀਂ ਆਪਣੇ ਮਾਂ-ਬਾਪ ਦਾ ਕੀਤਾ ਤਾਂ ਉਹ ਕਰਨਗੇ।
ਜੀ। ਬਿਲਕੁਲ ਜੀ।
ਤੇ ਇਸ ਤੋਂ ਬਿਨਾਂ ਵੀ ਇਹ ਨਹੀਂ ਪਤਾ ਵੀ ਹੁਣ ਹਰਨਾਕਸ਼ ਦੇ ਘਰ ਪ੍ਰਹਿਲਾਦ ਜੰਮ ਪੈਂਦਾ ਤੇ ਭਗਤਾਂ ਦੇ ਘਰ ਦੁਰਾਚਾਰੀ ਜੰਮ ਪੈਂਦੇ, ਪਰ ਉਹ ਘਟਨਾਵਾਂ ਘੱਟ ਹੈ, ਨਾ ਮਾਤਰ ਹੁੰਦੀਆਂ, ਉਹ ਪਰਸੈਂਟੇਜ 'ਚ ਨਹੀਂ ਹੁੰਦੀਆਂ।
<laughs> ਵਾਹਿਗੁਰੂ। ਜੀ। ਜੀ।
ਆਪਾਂ ਗੱਲ ਕਰ ਰਹੇ ਹਾਂ ਜਨਰਲਾਈਜ਼ ਸਮਾਜ ਦੇ ਵਿੱਚ ਕੀ ਹੈ।
ਜੀ।
ਜਿਹੜੀ ਤੁਸੀਂ ਵੀ ਗੱਲ ਕਰੀ ਤੀ ਵੀ ਦੋਹੇ ਤਰ੍ਹਾਂ ਚੋਂ ਕੋਈ ਵੀ ਤਰ੍ਹਾਂ ਗਲਤ ਹੋ ਸਕਦੀ ਹੈ।
ਜੀ।
ਮਾਂ ਬਾਪ ਦੇ ਗਲਤ ਹੋਣ ਦੀ ਗਿਣਤੀ ਬਹੁਤ ਘੱਟ ਹੈ।
ਜੀ।
ਬੱਚੇ ਆਪਣੀ ਸੁੱਖ ਸਹੂਲਤ ਦੇ ਲਈ ਮਾਂ ਬਾਪ ਦੀ ਜ਼ਿੰਮੇਵਾਰੀ ਉਠਾਉਣ ਨੂੰ ਤਿਆਰ ਨਹੀਂ।
ਜੀ।
ਕੱਲੀ ਇਹਦੇ 'ਚ ਨੂੰਹ ਦੀ ਗੱਲ ਨਹੀਂ ਹੈ, ਪੁੱਤ ਵੀ ਨਾਲ ਹੈ।
ਜੀ।
ਉਹ ਜ਼ਿੰਮੇਵਾਰੀ ਕਦੇ ਤੁਸੀਂ ਸੁਣਿਆ ਇਹ ਜੀ ਗੱਲ ਵੀ ਬੁੜੇ ਮਾਂ-ਬਾਪ ਦੀਆਂ ਲਾਲਾਂ ਗਿਰਦੀਆਂ ਹੋਣ ਤੇ ਪੁੱਤ ਕਹੇ ਵੀ ਲਿਆ ਮੇਰੇ ਰਾਜਾ ਬਾਪੂ ਤੇਰਾ ਮੈਂ ਮੂੰਹ ਸਾਫ਼ ਕਰ ਦੇਵਾਂ?
ਜੀ।
ਪਰ ਬਾਪ ਨੇ ਜਦੋਂ ਛੋਟੇ ਹੁੰਦੇ ਬੱਚੇ ਦੀਆਂ ਲਾਲਾਂ ਸਾਫ਼ ਕਰੀਆਂ, ਉਹਦਾ ਮਲ ਮੂਤਰ ਸਾਫ਼ ਕਰਿਆ, ਲਿਆ ਪੁੱਤ ਰਾਜਾ ਤੇਰਾ ਮੈਂ ਸਾਫ਼ ਕਰਾਂ।
ਹੂੰ।
ਮਾਂ ਬਾਪ ਨੇ ਆਪਣੇ ਪੁੱਤ ਦੀਆਂ ਚਾਅ ਨਾਲ ਕਰੀਆਂ ਤੇ ਫਿਰ ਪੁੱਤ ਨੂੰ ਤਾਂ ਮਾਂ ਬਾਪ ਬੋਝ ਲੱਗਣ ਲੱਗ ਜਾਂਦੇ ਜਾਂ ਬੁਢਾਪੇ ਮੰਜੇ ਤੇ ਪਏ ਨੇ ਨਾ।
ਜੀ। ਹੂੰ।
ਜੇ ਆਪਾਂ ਦੁਨੀਆਦਾਰੀ ਦੇ ਸੌਦੇ ਦੀ ਗੱਲ ਕਰੀਏ ਵੀ ਜੇ ਦਸ ਕੁ ਸਾਲ ਤੈਨੂੰ ਵੀ ਪਾਲਿਆ ਮਾਂ ਬਾਪ ਨੇ, ਦਸ ਸਾਲ ਮੰਜੇ ਤੇ ਪਏ ਨੂੰ ਵੀ ਸਾਂਭ ਲਾ, ਤੂੰ ਸੌਦਾ ਹੀ ਕਰ ਲੈ ਚੱਲ।
ਜੀ। ਬਿਲਕੁਲ। ਹੂੰ।
ਜੇ ਰਿਸ਼ਤਾ ਨਹੀਂ ਤੂੰ ਨਿਭਾ ਸਕਦਾ, ਰਿਸ਼ਤਾ ਨਹੀਂ ਨਿਭਾ ਸਕਦਾ। ਇਹ ਗੱਲ ਕਹਿ ਲਓ ਵੀ ਇਹ ਪੀੜ੍ਹੀਆਂ ਆਉਣ ਵਾਲੀਆਂ ਜਿਹੜੀਆਂ ਹੈਗੀਆਂ ਇਸ ਗੱਲ ਤੋਂ ਮੁਨਕਰ ਹੋ ਗਈ ਵੀ ਸਾਡੀ ਜ਼ਿੰਮੇਵਾਰੀ ਹੈ ਕੋਈ।
ਜੀ।
ਛੱਡਿਆ ਉਹ ਜੀ ਬਿਰਧ ਆਸ਼ਰਮ 'ਚ। ਮਹਾਤਮਾ ਗਾਂਧੀ ਜੀ ਨੇ ਤਾਂ ਹਿੰਦੁਸਤਾਨ ਦੀ ਗੱਲ ਕਰੀ ਤੇ ਹੁਣ ਤਾਂ ਪੰਜਾਬ ਦੀ ਧਰਤੀ ਉੱਤੇ ਜਿਹਨੂੰ ਕਿਹਾ ਜਾਂਦਾ ਪੰਜਾਬ ਵੱਸਦਾ ਗੁਰਾਂ ਦੇ ਨਾਂ ਉੱਤੇ, ਉੱਥੇ ਬਿਰਧ ਆਸ਼ਰਮ ਖੁੱਲ੍ਹੇ ਹੋਏ ਹੈ।
ਹੂੰ। ਜੀ।
ਉਹਨਾਂ ਦੀਆਂ ਤੁਸੀਂ ਹਕੀਕਤ ਗੱਲਾਂ ਵੀ ਕਈ ਵਾਰ ਸੁਣੋ ਵੀ ਇੱਕ ਮਾਂ ਨੂੰ ਇੱਕ ਪੁੱਤ ਮਿਲਣ ਗਿਆ
ਹੂੰ। ਹੂੰ।
ਵੀ ਮਾਂ ਕੁਝ ਚਾਹੀਦਾ ਤਾਂ ਨਹੀਂ ਹੈ।
ਬਿਲਕੁਲ ਜੀ।
ਉਹ ਕਹਿੰਦੀ ਵੀ ਇੱਕ ਪੱਖਾ ਚਾਹੀਦਾ ਹੈ।
ਹੂੰ।
ਉਹ ਕਹਿੰਦਾ ਵੀ ਮਾਂ ਤੇਰੇ ਉੱਪਰ ਲੱਗਿਆ ਹੋਇਆ ਤਾਂ ਹੈ।
ਹੂੰ।
ਉਹ ਕਹਿੰਦੀ ਵੀ ਇਹ ਇਹ ਪੁਰਾਣਾ ਹੋ ਗਿਆ।
ਹੂੰ।
ਉਹ ਕਹਿੰਦਾ ਵੀ ਤੈਂ ਤੈਂ ਫਿਰ ਕੀ ਕਰਨਾ ਪੁਰਾਣੇ ਤੇ। ਮਾਂ ਦਾ ਦਿਲ ਦੇਖੋ ਤੁਸੀਂ, ਉਹ ਕਹਿੰਦੀ, ਪੁੱਤ ਮੈਨੂੰ ਇਸ ਗੱਲ ਦੀ ਚਿੰਤਾ, ਮੈਂ ਤਾਂ ਮਰ ਜਾਣਾ ਇਹਦੇ ਹੇਠਾਂ ਹੀ, ਜਦ ਤੂੰ ਮੇਰੀ ਜਗ੍ਹਾ ਇੱਥੇ ਆਏਂਗਾ ਤੂੰ ਤੈਨੂੰ ਹਵਾ ਇਹ ਪੱਖਾ ਕਿਵੇਂ ਦਊਗਾ?
ਹੂੰ ਹੂੰ
ਮੈਂ ਤਾਂ ਚਾਹੁੰਦੀ ਹਾਂ ਤੇਰੇ ਖਾਤਰ, ਤੂੰ ਆਪਣੇ ਖਾਤਰ ਚੰਗਾ ਪੱਖਾ ਲਵਾ।
ਜੀ।
ਤਾਂ ਇਹ ਇਹ ਸਾਡੇ ਸਮਾਜ ਦੀਆਂ ਤਾਂ ਹੁਣ ਵਾਪਰਦੀਆਂ ਨਾ।
ਬਿਲਕੁਲ ਜੀ।
ਸਾਡੀ ਨੌਜਵਾਨੀ ਨੂੰ ਕਿਸੇ ਨੂੰ ਇਹ ਗੱਲਾਂ ਸਾਡੀਆਂ ਤਿੱਖੀਆਂ ਲੱਗ ਸਕਦੀਆਂ, ਚੁੱਭਵੀਆਂ ਲੱਗ ਸਕਦੀਆਂ, ਉਹ ਲੱਗਦੀਆਂ ਹੀ ਆ।
ਹੂੰ
ਜਦੋਂ ਮਾਸਟਰ ਵਿਦਿਆਰਥੀ ਨੂੰ ਰੋਕਦਾ, ਪਿਓ ਛੋਟੇ ਬੱਚੇ ਨੂੰ ਰੋਕਦਾ ਵੀ ਅੱਗ ਕੋਲ ਨਹੀਂ ਜਾਈਦਾ, ਤੇ ਜਦੋਂ ਉਹਦੇ ਆਪਾਂ ਥੱਪੜ ਮਾਰਦੇ ਉਹ ਰੋਂਦਾ, ਰੋਣਾ ਹੀ ਆ ਉਹਨੇ, ਉਹਨੂੰ ਪਤਾ ਨਹੀਂ ਨਾ ਹੈ।
ਹਾਂਜੀ। ਹੂੰ ਹੂੰ ਜੀ। ਹੂੰ ਬਿਲਕੁਲ ਜੀ।
ਤੇ ਇਸ ਤਰ੍ਹਾਂ ਇਹ ਸਾਡੀ ਜਵਾਨੀ ਨੂੰ ਕੋਈ ਗੱਲ ਚੁੱਭਵੀਂ ਵੀ ਲੱਗ ਸਕਦੀ ਹੈ, ਪਰ ਜਿਹੜਾ ਸੱਚ ਹੈ ਉਹ ਚੁੱਭਵਾਂ ਹੀ ਹੁੰਦਾ।
ਜੀ
ਸਾਨੂੰ ਇਹਦਾ ਸਾਹਮਣਾ ਕਰਕੇ ਆਪਣੇ ਬਜ਼ੁਰਗਾਂ ਨੂੰ ਸਾਂਭਣਾ ਚਾਹੀਦਾ ਜੀ।
ਬਿਲਕੁਲ ਜੀ। ਬਿਲਕੁਲ ਜੀ। ਸਵਰਨ ਸਿੰਘ ਬਾਠ ਜੀ ਨੇ ਭਾਵੇਂ ਜਿਹੜਾ ਸੱਚ ਬੋਲਿਆ, ਜਜ਼ਬਾਤ ਜਿਹੜੇ ਨੇ ਭਾਵਨਾਵਾਂ ਦੇ ਨਾਲ ਜੁੜਿਆ, ਪਰ ਅਸੀਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਧਰਤੀ ਵੀ ਕਿਸੇ ਸਹਾਰੇ ਖੜ੍ਹੀ ਹੈ। ਜਿਹੜੇ ਮਾਪਿਆਂ ਨੇ, ਜਿਵੇਂ ਬਾਠ ਸਾਹਿਬ ਨੇ ਕਿਹਾ ਸੀ, ਜਿਹੜੇ ਮਾਪਿਆਂ ਨੇ ਆਪ ਧਰਮ ਕਮਾਇਆ, ਬੱਚਿਆਂ ਨੂੰ ਧਰਮ ਸਿਖਾਇਆ, ਉਹਨਾਂ 'ਤੇ ਇਹ ਸਮੱਸਿਆ ਕਦੇ ਨਹੀਂ ਆ ਸਕਦੀ। ਜਿਹੜੇ ਮਾਪੇ ਕੇਵਲ ਪੈਸੇ ਦੀ ਹੋੜ 'ਚ ਲੱਗੇ ਰਹੇ, ਆਪਣੇ ਜੀਵਨ ਦੇ ਆਨੰਦ 'ਚ ਲੱਗੇ ਰਹੇ, ਬੱਚਿਆਂ ਨੂੰ ਧਰਮ ਦੀ ਸਿੱਖਿਆ ਨਹੀਂ ਸਿਖਾਈ ਜਾਂ ਆਪਣੇ ਵੱਡਿਆਂ ਦਾ ਸਤਿਕਾਰ ਕਰਨਾ ਆਪ ਨਹੀਂ ਕੀਤਾ ਤੇ ਆਪ ਕਰਨਾ ਨਹੀਂ ਸਿਖਾਇਆ, ਉਹ ਗ੍ਰਹਿਸਤ ਦੇ ਵਿੱਚ ਸਾਰਾ ਕੁਝ ਆਉਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਗ੍ਰਹਿਸਤ ਹੈ ਉਹ ਕੇਵਲ ਵਿਆਹ ਕਰਨਾ, ਬੱਚੇ ਪੈਦਾ ਕਰਨੇ ਤੱਕ ਸੀਮਿਤ ਨਹੀਂ। ਉਹਦੇ ਵਿੱਚ ਸਮਾਜ, ਕੇਵਲ ਪਰਿਵਾਰ ਹੀ ਨਹੀਂ ਗੁਰੂ ਪਿਆਰਿਓ, ਉਹਦੇ 'ਚ ਮਾਂ ਬਾਪ, ਭਾਈ ਭੈਣ, ਬੱਚੇ ਹੀ ਨਹੀਂ, ਉਹਦੇ 'ਚ ਸਾਰਾ ਸਮਾਜ ਆਉਂਦਾ ਹੈ। ਗ੍ਰਹਿਸਤ ਪੂਰੇ ਸਮਾਜ ਨੂੰ ਕਵਰ ਕਰਦੀ ਹੈ। ਤੁਹਾਡੀ, ਤੁਹਾਡੇ ਪਰਿਵਾਰ ਲਈ, ਸਮਾਜ ਲਈ ਦੇਣ ਕੀ ਹੈ? ਹਰ ਇੱਕ ਵਿਅਕਤੀ ਆਪਣੇ ਲਈ ਤਾਂ ਜਿਉਂਦਾ, ਪਰ ਸਮਾਜ ਜਾਂ ਪਰਿਵਾਰ ਦੇ ਲਈ ਕੋਈ ਕੋਈ ਜਿਉਂਦਾ। ਜਿਹੜਾ ਜਿਉਂਦਾ ਹੈ ਉਹ ਅਸਲੀ ਕਿਰਤੀ ਹੈ ਤੇ ਉਹੀ ਗੁਰੂ ਦੇ ਦਰ ਤੇ ਪ੍ਰਵਾਨ ਹੈ ਜਿਹੜਾ ਹਰ ਇੱਕ ਨੂੰ ਪ੍ਰੇਮ, ਦਇਆ ਦੀ ਦ੍ਰਿਸ਼ਟੀ ਦੇ ਨਾਲ ਵੇਖਦਾ। ਸੋ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਉੱਪਰ ਅਸੀਂ ਇਹੀ ਚਾਹੁੰਦੇ ਹਾਂ ਕਿ ਅਸਲ ਗ੍ਰਹਿਸਤ ਜੋ ਗੁਰਾਂ ਨੇ ਸਾਨੂੰ ਦੱਸੀ ਸੀ, ਸਦਭਾਵਨਾ, ਪਿਆਰ, ਭਾਈਚਾਰਕ ਸਾਂਝ, ਹੁਣ ਪਰਿਵਾਰਾਂ 'ਚ ਵੀ ਪ੍ਰੇਮ ਜਿਹੜਾ ਉਹ ਘਟਦਾ ਜਾ ਰਿਹਾ। ਉਹ ਪ੍ਰੇਮ ਅਸੀਂ ਚਾਹੁੰਦੇ ਹਾਂ ਪਰਿਵਾਰਾਂ 'ਚ ਰਹੇ, ਇਤਫਾਕ ਰਹੇ। ਉਹ ਇਤਫਾਕ ਰਹਿਣਾ, ਗੁਰਬਾਣੀ ਨਾਲ ਜੁੜੀਏ, ਇਤਿਹਾਸ ਨਾਲ ਜੁੜੀਏ, ਗੁਰੂ ਮਹਾਰਾਜ ਜੀ ਸਾਰਿਆਂ 'ਤੇ ਕਿਰਪਾ ਕਰਨਗੇ। ਬਾਠ ਸਾਹਿਬ ਜੀ, ਆਉਣ ਵਾਲੇ ਦਿਨਾਂ 'ਚ ਫਿਰ ਵਿਚਾਰ ਚਰਚਾ ਦੇ ਲਈ ਅਸੀਂ ਬਾਠ ਸਾਹਿਬ ਨੂੰ ਜ਼ਰੂਰ ਸੱਦਾਂਗੇ ਜੀ। ਆਓ ਜੀ, ਗੁਰਫਤਿਹ ਦੀ ਸਾਂਝ ਕਬੂਲ ਕਰੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।